ਦੋ ਹਜ਼ਾਰ ਬਾਈ ਦਸੰਬਰ ਦੇ ਵਿੱਚ ਮੈਂ ਆਈਲੈਟਸ ਦਾ ਐਗਜ਼ਾਮ ਦੇ ਕੇ ਮੈਂ ਸੱਤ ਸਾਢੇ ਸੱਤ ਬੈਂਡ ਲਏ ਸੀਗੇ। ਮਈ ਦੋ ਹਜ਼ਾਰ ਤੇਈ ਦੇ ਵਿੱਚ ਮੈਂ ਫਾਈਲ ਲੈ ਗਿਆ ਸੀ ਆਪਣੀ ਅਤੇ ਮੇਰਾ ਵੀਜ਼ਾ ਆ ਗਿਆ ਸੀਗਾ ਐਂਡ ਵਿੱਚ। ਸਟਾਰਟਿੰਗ ਦੇ ਵਿੱਚ ਮੈਂ ਕੈਨੇਡਾ ਪਰਤ ਗਿਆ ਸੀਗਾ ਇੱਥੋਂ ਆਪਣੀ ਧਰਤੀ ਤੋਂ ਛੱਡ ਕੇ, ਅਤੇ ਉੱਥੇ ਮੈਂ ਤਕਰੀਬਨ ਦੋ ਤਿੰਨ ਤਿੰਨ ਮਹੀਨੇ ਰਿਹਾ ਅਤੇ ਅਕਤੂਬਰ ਮਿਡ ਦੇ ਵਿੱਚ ਮੈਨੂੰ ਮੇਰੇ ਇੱਥੇ ਫਾਦਰ ਸਾਹਿਬ ਦੀ ਕਾਲ ਆਉਂਦੀ ਹੈ ਕਿ ਕੁਛ ਮਤਲਬ ਪੁਲਿਸ ਮੁਲਾਜ਼ਮਾਂ ਵੱਲੋਂ ਇੱਥੇ ਆਪਣੇ ਤੱਕ ਅਪਰੋਚ ਕੀਤੀ ਗਈ ਸੀ, ਉਹਨਾਂ ਨੇ ਤੇਰਾ ਫੋਨ ਟਰਾਈ ਕਰਨ ਦੀ ਕੋਸ਼ਿਸ਼ ਕੀਤੀ, ਤੇਰਾ ਫੋਨ ਨਹੀਂ ਸੀ ਮਿਲ ਰਿਹਾ। ਤਾਂ ਉਹਨਾਂ ਨੇ ਦੱਸਿਆ ਕਿ ਮਾਨ ਸਾਹਿਬ ਨੇ ਸਰਟੀਫਿਕੇਟ ਦੇਣੇ ਨੇ, ਆਫਰ ਲੈਟਰ ਦੇਣੇ ਨੇ ਜਿਹੜੇ ਨਿਊ ਜੁਆਇਨਿੰਗਸ ਨੇ ਸਬ ਇੰਸਪੈਕਟਰ ਲਈ। ਮੈਂ ਇੱਥੇ ਹੈ ਨਹੀਂ ਸੀਗਾ, ਤਾਂ ਉਹਨਾਂ ਨੇ ਇਹ ਗੱਲ ਮੇਰੇ ਤੱਕ ਪਹੁੰਚਾਈ ਉੱਥੇ ਕੈਨੇਡਾ। ਤਾਂ ਉੱਥੇ ਜਦ ਮੈਂ ਚਲਿਆ ਗਿਆ ਸੀਗਾ ਤਾਂ ਮੈਨੂੰ ਉੱਥੇ ਵਾਪਸ ਇੱਕਦਮ ਪਰਤਣਾ ਬਹੁਤ ਔਖਾ ਸੀਗਾ। ਉਹਦੇ ਪਿੱਛੇ ਰੀਜ਼ਨ ਇਹ ਸੀਗਾ ਕਿ ਮੈਂ ਮਤਲਬ ਇੱਥੋਂ ਬਹੁਤ ਵੱਡਾ ਕਰਜ਼ਾ ਚੁੱਕ ਕੇ ਗਿਆ ਸੀਗਾ, ਤਕਰੀਬਨ ਵੀਹ ਇੱਕੀ ਲੱਖ ਦਾ ਕਰਜ਼ਾ ਇੱਥੋਂ ਮੈਂ ਲੈ ਕੇ, ਲੋਕਾਂ ਤੋਂ ਪੈਸੇ ਫੜ ਕੇ ਮੈਂ ਉੱਧਰ ਪਹੁੰਚਿਆ ਜਦੋਂ ਮੈਂ, ਤਾਂ ਮੇਰੇ ਲਈ ਬਹੁਤ ਔਖਾ ਸੀਗਾ ਇੱਕਦਮ ਸਟੈਪ ਬੈਕ ਕਰਨਾ। ਮੈਨੂੰ ਇਹ ਸੀਗਾ ਕਿ ਮੈਂ ਜੇ ਜਾਊਂਗਾ ਤਾਂ ਮੈਂ ਉਹ ਪੈਸੇ ਮੋੜੂੰਗਾ ਤਾਂ ਕਿੱਦਾਂ ਮੋੜੂੰਗਾ। ਤਾਂ ਮੈਨੂੰ ਕੁਛ ਟਾਈਮ ਲੱਗਿਆ, ਆਪਣੇ ਆਪ ਨਾਲ ਮੈਂ ਸਲਾਹ ਕੀਤੀ, ਆਪਣੇ ਪੇਰੈਂਟਸ ਨਾਲ ਸਲਾਹ ਕੀਤੀ, ਤਾਂ ਉਦੋਂ ਇਲਾਵਾ ਮੈਂ ਕਿਸੇ ਹੋਰ ਨੂੰ ਪੁੱਛਿਆ। ਤਾਂ ਕੁਛ ਸਮੇਂ ਬਾਅਦ ਮੈਨੂੰ ਪਤਾ ਚੱਲਿਆ ਕਿ ਕੁਛ ਲਿਮਟਿਡ ਟਾਈਮ ਹੀ ਹੁੰਦਾ ਹੈ ਜੁਆਇਨ ਕਰਨ ਵਾਸਤੇ, ਉਹਦੇ ਉਸ ਤੋਂ ਬਾਅਦ ਫਿਰ ਇਹ ਜੁਆਇਨਿੰਗ ਜਿਹੜੀ ਖਤਮ ਹੋ ਜਾਂਦੀ ਆ। ਤਾਂ ਮੈਂ ਕੁਛ ਆਪਣੇ ਆਪ ਨਾਲ ਵਿਚਾਰ ਕੀਤਾ, ਤਾਂ ਮੇਰੇ ਪੇਰੈਂਟਸ ਨੇ ਮੈਨੂੰ ਇਕੋਨਮਿਕਲੀ ਸਪੋਰਟ ਕੀਤਾ ਅਤੇ ਈਵਨ ਇਮੋਸ਼ਨਲੀ ਵੀ ਸਪੋਰਟ ਕੀਤਾ ਕਿ ਕੋਈ ਗੱਲ ਨਹੀਂ, ਤੂੰ ਜਿੰਨਾ ਤੇਰਾ ਮਤਲਬ ਲੋਸ ਹੋਇਆ ਅਸੀਂ ਉਹ ਬੀਅਰ ਕਰਨ ਲਈ ਤਿਆਰ ਹਾਂ ਅਤੇ ਤੂੰ ਆ ਜਾ ਅਤੇ ਅਸੀਂ ਤੇਰੇ ਲਈ ਕੋਈ ਮਤਲਬ ਕੋਈ ਤੈਨੂੰ ਕੁਛ ਨਹੀਂ ਕਹਾਂਗੇ, ਤੂੰ ਆ ਜਾ। ਜਦੋਂ ਮੈਂ ਇੱਥੇ ਆਇਆ ਤਾਂ ਉਹਨਾਂ ਨੇ ਬੜਾ ਬੜਾ ਹੀ ਗਰਮਜੋਸ਼ੀ ਨਾਲ ਸਵਾਗਤ ਕੀਤਾ। ਤਾਂ ਮੈਨੂੰ ਇਹ ਕਿਹਾ ਕਿ ਬਹੁਤ ਬਹੁਤ ਮੁਬਾਰਕਾਂ ਕਿ ਤੁਹਾਨੂੰ ਮਤਲਬ ਇੱਥੇ ਜੋਬ ਮਿਲ ਗਈ ਆ, ਉੱਥੇ ਮੈਂ ਰਿਪੋਰਟ ਕਰਨਾ ਫਲਾਣਾ, ਮਤਲਬ ਬੜਾ ਵਧੀਆ ਲੱਗਿਆ ਇੱਥੇ ਵਾਪਸ ਆ ਕੇ। ਅਤੇ ਮਤਲਬ ਉਹ ਲੋਕ ਜਿਹੜੇ ਜਾਂਦੇ ਨੇ ਉਹਨਾਂ ਲਈ ਮੇਰਾ ਇਹ ਮੈਸੇਜ ਆ ਕਿ ਤੁਸੀਂ ਆਪਣਾ ਜਿਹੜਾ ਆਲ੍ਹਣਾ ਆ ਉਹ ਉੱਥੇ ਵਸਾਉਣ ਦੀ ਬਜਾਏ ਅਗਰ ਤੁਸੀਂ ਇੰਡੀਆ ਵਿੱਚ ਹੀ ਵਸਾ ਲਓ, ਥੋੜ੍ਹਾ ਸਬਰ ਰੱਖੋ, ਤਾਂ ਮਤਲਬ ਆਉਣ ਵਾਲਾ ਫਿਊਚਰ ਬਹੁਤ ਹੀ ਜ਼ਿਆਦਾ ਕਹਿ ਲਓ ਕਿ ਬੈਟਰ ਹੋ ਸਕਦਾ ਆ। ਤਾਂ ਇਸ ਤਰ੍ਹਾਂ ਮੈਂ ਅੱਜ ਬਹੁਤ ਵਧੀਆ ਸੇਵਾ ਨਿਭਾ ਰਿਹਾ punjab police. ਮੈਂ ਦੋ ਹਜ਼ਾਰ ਬਾਈ ਦਸੰਬਰ ਦੇ ਵਿੱਚ ਮੈਂ ਆਈਲੈਟਸ ਦਾ ਐਗਜ਼ਾਮ ਦੇ ਕੇ ਮੈਂ ਸੱਤ ਸਾਢੇ ਸੱਤ ਬੈਂਡ ਲਏ ਸੀਗੇ। ਤਾਂ ਉਸ ਤੋਂ ਬਾਅਦ ਮੈਂ ਮਈ ਦੋ ਹਜ਼ਾਰ ਤੇਈ ਦੇ ਵਿੱਚ ਮੈਂ ਫਾਈਲ ਲੈ ਗਿਆ ਸੀ ਆਪਣੀ ਅਤੇ ਮੇਰਾ ਵੀਜ਼ਾ ਆ ਗਿਆ ਸੀਗਾ ਐਂਡ ਵਿੱਚ। ਤਾਂ ਉਸ ਤੋਂ ਬਾਅਦ ਮੈਂ ਅਗਸਤ ਦੇ ਸਟਾਰਟਿੰਗ ਦੇ ਵਿੱਚ ਮੈਂ ਕੈਨੇਡਾ ਪਰਤ ਗਿਆ ਸੀਗਾ ਇੱਥੋਂ ਆਪਣੀ ਧਰਤੀ ਤੋਂ ਛੱਡ ਕੇ, ਅਤੇ ਉੱਥੇ ਮੈਂ ਤਕਰੀਬਨ ਦੋ ਤਿੰਨ ਤਿੰਨ ਮਹੀਨੇ ਰਿਹਾ ਅਤੇ ਅਕਤੂਬਰ ਮਿਡ ਦੇ ਵਿੱਚ ਮੈਨੂੰ ਮੇਰੇ ਇੱਥੇ ਫਾਦਰ ਸਾਹਿਬ ਦੀ ਕਾਲ ਆਉਂਦੀ ਹੈ ਕਿ ਕੁਛ ਮਤਲਬ ਪੁਲਿਸ ਮੁਲਾਜ਼ਮਾਂ ਵੱਲੋਂ ਇੱਥੇ ਆਪਣੇ ਤੱਕ ਅਪਰੋਚ ਕੀਤੀ ਗਈ ਸੀ, ਉਹਨਾਂ ਨੇ ਤੇਰਾ ਫੋਨ ਟਰਾਈ ਕਰਨ ਦੀ ਕੋਸ਼ਿਸ਼ ਕੀਤੀ, ਤੇਰਾ ਫੋਨ ਨਹੀਂ ਸੀ ਮਿਲ ਰਿਹਾ। ਤਾਂ ਉਹਨਾਂ ਨੇ ਦੱਸਿਆ ਕਿ ਮਾਨ ਸਾਹਿਬ ਨੇ ਸਰਟੀਫਿਕੇਟ ਦੇਣੇ ਨੇ, ਆਫਰ ਲੈਟਰ ਦੇਣੇ ਨੇ ਜਿਹੜੇ ਨਿਊ ਜੁਆਇਨਿੰਗਸ ਨੇ ਸਬ ਇੰਸਪੈਕਟਰ ਲਈ। ਮੈਂ ਇੱਥੇ ਹੈ ਨਹੀਂ ਸੀਗਾ, ਤਾਂ ਉਹਨਾਂ ਨੇ ਇਹ ਗੱਲ ਮੇਰੇ ਤੱਕ ਪਹੁੰਚਾਈ ਉੱਥੇ ਕੈਨੇਡਾ। ਤਾਂ ਉੱਥੇ ਜਦ ਮੈਂ ਚਲਿਆ ਗਿਆ ਸੀਗਾ ਤਾਂ ਮੈਨੂੰ ਉੱਥੇ ਵਾਪਸ ਇੱਕਦਮ ਪਰਤਣਾ ਬਹੁਤ ਔਖਾ ਸੀਗਾ। ਉਹਦੇ ਪਿੱਛੇ ਰੀਜ਼ਨ ਇਹ ਸੀਗਾ ਕਿ ਮੈਂ ਮਤਲਬ ਇੱਥੋਂ ਬਹੁਤ ਵੱਡਾ ਕਰਜ਼ਾ ਚੁੱਕ ਕੇ ਗਿਆ ਸੀਗਾ, ਤਕਰੀਬਨ ਵੀਹ ਇੱਕੀ ਲੱਖ ਦਾ ਕਰਜ਼ਾ ਇੱਥੋਂ ਮੈਂ ਲੈ ਕੇ ਲੋਕਾਂ ਤੋਂ ਪੈਸੇ ਫੜ ਕੇ ਮੈਂ ਉੱਧਰ ਪਹੁੰਚਿਆ ਜਦੋਂ ਮੈਂ, ਤਾਂ ਮੇਰੇ ਲਈ ਬਹੁਤ ਔਖਾ ਸੀ ਇੱਕਦਮ ਸਟੈਪ ਬੈਕ ਕਰਨਾ। ਮੈਨੂੰ ਇਹ ਸੀਗਾ ਕਿ ਮੈਂ ਜੇ ਜਾਊਂਗਾ ਤਾਂ ਮੈਂ ਉਹ ਪੈਸੇ ਮੋੜੂੰਗਾ ਤਾਂ ਕਿੱਦਾਂ ਮੋੜੂੰਗਾ। ਤਾਂ ਮੈਨੂੰ ਕੁਛ ਟਾਈਮ ਲੱਗਿਆ, ਆਪਣੇ ਆਪ ਨਾਲ ਮੈਂ ਸਲਾਹ ਕੀਤੀ, ਮੈਂ ਆਪਣੇ ਪੇਰੈਂਟਸ ਨਾਲ ਸਲਾਹ ਕੀਤੀ, ਤਾਂ ਉਦੋਂ ਇਲਾਵਾ ਮੈਂ ਕਿਸੇ ਹੋਰ ਨੂੰ ਪੁੱਛਿਆ। ਤਾਂ ਕੁਛ ਸਮੇਂ ਬਾਅਦ ਮੈਨੂੰ ਪਤਾ ਚੱਲਿਆ ਕਿ ਕੁਛ ਲਿਮਟਿਡ ਟਾਈਮ ਹੀ ਹੁੰਦਾ ਹੈ ਜੁਆਇਨਿੰਗ ਕਰਨ ਵਾਸਤੇ, ਉਹਦੇ ਉਸ ਤੋਂ ਬਾਅਦ ਫਿਰ ਇਹ ਜੁਆਇਨਿੰਗ ਜਿਹੜੀ ਹੈ ਖਤਮ ਹੋ ਜਾਂਦੀ ਆ। ਤਾਂ ਮੈਂ ਕੁਛ ਆਪਣੇ ਆਪ ਨਾਲ ਵਿਚਾਰ ਕੀਤਾ, ਤਾਂ ਮੇਰੇ ਪੇਰੈਂਟਸ ਨੇ ਮੈਨੂੰ ਇਕੋਨਮਿਕਲੀ ਸਪੋਰਟ ਕੀਤਾ ਅਤੇ ਈਵਨ ਇਮੋਸ਼ਨਲੀ ਵੀ ਸਪੋਰਟ ਕੀਤਾ ਕਿ ਕੋਈ ਗੱਲ ਨਹੀਂ, ਤੂੰ ਜਿੰਨਾ ਤੇਰਾ ਮਤਲਬ ਲੋਸ ਹੋਇਆ ਅਸੀਂ ਉਹ ਬੀਅਰ ਕਰਨ ਲਈ ਤਿਆਰ ਹਾਂ ਅਤੇ ਤੂੰ ਆ ਜਾ ਅਤੇ ਅਸੀਂ ਤੇਰੇ ਲਈ ਕੋਈ ਮਤਲਬ ਕੋਈ ਤੈਨੂੰ ਕੁਛ ਨਹੀਂ ਕਹਾਂਗੇ, ਤੂੰ ਆ ਜਾ। ਜਦੋਂ ਮੈਂ ਇੱਥੇ ਆਇਆ ਤਾਂ ਉਹਨਾਂ ਨੇ ਬੜਾ ਬੜਾ ਹੀ ਗਰਮਜੋਸ਼ੀ ਨਾਲ ਸਵਾਗਤ ਕੀਤਾ। ਤਾਂ ਮੈਨੂੰ ਇਹ ਕਿਹਾ ਕਿ ਬਹੁਤ ਬਹੁਤ ਮੁਬਾਰਕਾਂ ਕਿ ਤੁਹਾਨੂੰ ਮਤਲਬ ਇੱਥੇ ਜੋਬ ਮਿਲ ਗਈ ਆ, ਉੱਥੇ ਮੈਂ ਰਿਪੋਰਟ ਕਰਨਾ ਫਲਾਣਾ, ਮਤਲਬ ਬੜਾ ਵਧੀਆ ਲੱਗਿਆ ਇੱਥੇ ਵਾਪਸ ਆ ਕੇ। ਅਤੇ ਮਤਲਬ ਉਹ ਲੋਕ ਜਿਹੜੇ ਜਾਂਦੇ ਨੇ ਉਹਨਾਂ ਲਈ ਮੇਰਾ ਇਹ ਮੈਸੇਜ ਆ ਕਿ ਤੁਸੀਂ ਆਪਣਾ ਜਿਹੜਾ ਆਲ੍ਹਣਾ ਆ ਉਹ ਉੱਥੇ ਵਸਾਉਣ ਦੀ ਬਜਾਏ ਅਗਰ ਤੁਸੀਂ ਇੰਡੀਆ ਵਿੱਚ ਹੀ ਵਸਾ ਲਓ, ਥੋੜ੍ਹਾ ਸਬਰ ਰੱਖੋ, ਤਾਂ ਮਤਲਬ ਆਉਣ ਵਾਲਾ ਫਿਊਚਰ ਬਹੁਤ ਹੀ ਜ਼ਿਆਦਾ ਕਹਿ ਲਓ ਕਿ ਬੈਟਰ ਹੋ ਸਕਦਾ ਆ। ਤਾਂ ਇਸ ਤਰ੍ਹਾਂ ਮੈਂ ਅੱਜ ਬਹੁਤ ਵਧੀਆ ਸੇਵਾ ਨਿਭਾ ਰਿਹਾ punjab police ਦੇ ਵਿੱਚ।
ਅਹ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਡਿਪੋਰਟ ਹੋ ਕੇ ਆ ਰਹੇ ਨੇ ਪੰਜਾਬੀ?
ਜਿਹੜੇ ਭਾਜੀ ਵਾਪਸ ਪਰਤ ਕੇ ਆ ਰਹੇ ਨੇ, ਜਹਾਜ਼ਾਂ 'ਚ ਭਰ ਭਰ ਕੇ ਵਾਪਸ ਭਾਰਤ ਆ ਰਹੇ ਨੇ, ਉਹ ਉਹਨਾਂ ਲਈ ਮੇਰਾ ਇਹੀ ਮੈਸੇਜ ਹੈ ਕਿ ਤੁਸੀਂ ਆਪਣਾ ਇਲੀਗਲੀ ਤੌਰ 'ਤੇ ਵਾਪਸ ਉੱਧਰ ਤੁਸੀਂ ਰਹਿੰਦੇ ਹੋ, ਤੁਸੀਂ ਇੰਨਾ ਪੈਸਾ ਖਰਚ ਕੇ ਜਾਂਦੇ ਹੋ ਘ ਘਰ ਦਾ, ਈਵਨ ਘਰ ਨੂੰ ਵੀ ਲੋਨ 'ਤੇ ਰੱਖ ਕੇ ਤੁਸੀਂ ਵਾਪਸ ਜਾਂਦੇ ਹੋ। ਤਾਂ ਅਗਰ ਤੁਸੀਂ ਇੰਡੀਆ ਵਿੱਚ ਰਹਿ ਕੇ ਕੰਮ ਕਰੋ ਜਾਂ ਤੁਸੀਂ ਇੰਡੀਆ ਵਿੱਚ ਐਕਸਪਲੋਰ ਕਰੋ ਥੋੜ੍ਹਾ ਜਿਹਾ, ਤਾਂ ਉਹ ਇਕੱਲੇ ਪੰਜਾਬ 'ਚ ਨਹੀਂ, ਪੂਰੇ ਇੰਡੀਆ 'ਚ ਤੁਹਾਨੂੰ ਮਤਲਬ ਓਪਰਚੁਨਿਟੀਜ਼ ਮਿਲ ਸਕਦੀਆਂ ਨੇ। ਜੇ ਤੁਸੀਂ ਪੜ੍ਹੇ ਲਿਖੇ ਵਧੀਆ ਹੈਗੇ ਹੋ ਤਾਂ ਤੁਸੀਂ ਇੱਥੇ ਆਪਣਾ ਜੋਬ ਲਈ ਅਪਲਾਈ ਕਰ ਸਕਦੇ ਹੋ। ਹਰੇਕ ਤਰ੍ਹਾਂ ਦੇ ਜੋਬ ਨਿਕਲਦੀਆਂ ਨੇ, ਹਰੇਕ ਸਾਲ ਨਿਕਲਦੀਆਂ ਨੇ। ਤੁਸੀਂ ਐਟਲੀਸਟ ਟਰਾਈ ਕਰਕੇ ਤਾਂ ਦੇਖੋ, ਜੇ ਸ਼ਾਇਦ ਤੁਹਾਡਾ ਲੱਕ ਬਣ ਜਾਵੇ ਇੱਥੇ, ਤਾਂ ਤੁਸੀਂ ਮਤਲਬ ਬਾਹਰ ਜਾਣ ਦੀ ਬਜਾਏ ਤੁਸੀਂ ਇੱਥੇ ਆਪਣਾ ਬਿਜ਼ਨਸ ਵੀ ਆਪਣਾ ਬਣਾ ਸਕਦੇ ਹੋ, ਪਸਾਰ ਸਕਦੇ ਹੋ, ਕਿਸੇ ਨਾਲ ਪਾਰਟਨਰਸ਼ਿਪ ਵੀ ਕਰ ਸਕਦੇ ਹੋ। ਤਾਂ ਥੋੜ੍ਹਾ ਜਿਹਾ ਭਾਅ ਜੀ ਥੋੜ੍ਹਾ ਸਬਰ ਅਤੇ ਥੋੜ੍ਹਾ ਜਿਹਾ ਮਤਲਬ ਥੋੜ੍ਹਾ ਦਿਮਾਗੀ ਤੌਰ 'ਤੇ ਤੁਹਾਨੂੰ ਯੂਜ਼ ਕਰਨ ਦੀ ਲੋੜ ਆ, ਤਾਂ ਕਿ ਤੁਸੀਂ ਇੱਥੇ ਇੰਡੀਆ ਵਿੱਚ ਆਪਣਾ ਜਿਹੜਾ ਆ ਵਧੀਆ ਆਲ੍ਹਣਾ ਰੱਖ ਸਕੋ।
ਸਿਕੰਦਰ, ਅੱਜ ਤੁਸੀਂ ਜੇ ਵਿਦੇਸ਼ ਦੀ ਧਰਤੀ ਤੇ ਹੁੰਦੇ ਤਾਂ ਤੁਸੀਂ ਸਲੂਟ ਮਾਰਦੇ ਹੁੰਦੇ, ਅੱਜ ਖੁਦ ਨੂੰ ਸਲੂਟ ਵੀ ਵੱਜਦੇ ਹੋਣੇ, ਕਿਵੇਂ ਦੇਖਦੇ ਹੋ?
ਦੇਖੋ, ਇਹ ਇੱਕ ਵੱਖਰਾ ਐਕਸਪੀਰੀਅੰਸ ਆ ਕਿ ਜਦੋਂ ਤੁਸੀਂ ਮਤਲਬ ਬਾਹਰ ਜਾ ਕੇ ਜਦੋਂ ਡੀ ਕਲਾਸ ਦੀ ਜੋਬ ਕਰਦੇ ਹੋ ਤਾਂ ਤੁਹਾਨੂੰ ਮਤਲਬ ਹਰੇਕ ਚੀਜ਼ ਦੇ ਵਿੱਚ ਝੁਕਣਾ ਪੈਂਦਾ ਆ। ਤੁਹਾਨੂੰ ਮਤਲਬ ਜਿਹੜਾ ਵੀ ਗੋਰਾ ਚਿੱਟਾ ਜਿਹੜਾ ਵੀ ਆ, ਤੁਹਾਨੂੰ ਹਰੇਕ ਦੀ ਗੱਲ ਮੰਨਣੀ ਪੈਂਦੀ ਹੈ। ਤਾਂ ਇੱਕ ਡੀ ਕਲਾਸ ਤੁਹਾਨੂੰ ਮਤਲਬ ਦੀ ਜੋਬ ਕਰਨੀ ਪੈਂਦੀ ਹੈ ਅਤੇ ਤੁਹਾਨੂੰ ਸਲੂਟ ਮਾਰਨੇ ਪੈਂਦੇ ਨੇ। ਜਦ ਕਿ ਅੱਜ ਉਹ ਸਮਾਂ ਆ ਗਿਆ ਕਿ ਮੈਨੂੰ ਮਤਲਬ ਜਦ ਮੈਂ ਜਾਂਦਾ ਹਾਂ ਦਫ਼ਤਰਾਂ ਦੇ ਵਿੱਚ ਤਾਂ ਮੈਨੂੰ ਖੁਦ ਨੂੰ ਸਲੂਟ ਵੱਜਦੇ ਨੇ। ਤਾਂ ਇੱਕ ਤਰ੍ਹਾਂ ਦੇ ਵੱਖਰਾ ਇੱਕ ਤਰ੍ਹਾਂ ਨਾਲ ਰੁਤਬਾ ਜਿਹੜਾ ਆ ਉਹ ਉੱਚਾ ਹੋ ਜਾਂਦਾ, ਮੇਰਾ ਨਹੀਂ, ਮੇਰੇ ਪੂਰੇ ਪਰਿਵਾਰ ਦਾ ਰੁਤਬਾ ਬਹੁਤ ਉੱਚਾ ਹੋ ਜਾਂਦਾ ਹੈ, ਕਿਉਂਕਿ ਇਹਦੇ ਨਾਲ ਉਹਨਾਂ ਨੂੰ ਵੀ ਫਖਰ ਮਹਿਸੂਸ ਹੁੰਦਾ ਹੈ ਕਿ ਜਿਹੜਾ ਇੰਨਾ ਉਹਨਾਂ ਨਾਲ ਖਰਚਾ ਕੀਤਾ ਮੇਰੇ 'ਤੇ, ਪੜ੍ਹਾਈ ਇੱਥੇ ਇੰਡੀਆ ਵਿੱਚ ਕਰਵਾਈ, ਤਾਂ ਉਹ ਅੱਜ ਮੇਰੇ ਕਿਤੇ ਥਾਂ ਪੈ ਰਹੀ ਆ, ਤਾਂ ਉਹਨਾਂ ਨੂੰ ਵੀ ਬਹੁਤ ਮਾਣ ਮਹਿਸੂਸ ਹੁੰਦਾ ਇਸ ਗੱਲ ਦਾ।